ਪੂਰਨ ਆਖਿਆ, ਮੇਰੀਏ ਅੰਮੀਏ ਨੀ, ਸਮੇਂ ਐਸੇ ਜਹਾਨ ਤੇ ਆਉਣਗੇ ਨੀ, ਕਿਸੇ ਗਊ ਦੀ ਰੱਛਿਆ ਨਹੀਂ ਕਰਨੀ, ਪਿਆਰ ਕੁੱਤਿਆਂ ਨਾਲ ਵਧਾਉਣਗੇ ਨੀ। ਲੰਡੇ ਚੋਰ ਉਚੱਕੜੇ ਹੋਣ ਜਿਹੜੇ, ਉਹ ਪਿੰਡ ਦੇ ਮੁਖੀ ਕਹਾਉਣਗੇ ਨੀ। ਲੰਡੇ ਚੋਰ ਉਚੱਕੜੇ ਹੋਣ ਜਿਹੜੇ, ਉਹ ਪਿੰਡ ਦੇ ਮੁਖੀ ਕਹਾਉਣਗੇ ਨੀ। ਦਿਓਰ ਭਾਬੀਆਂ ਵਿੱਚ ਨਹੀਂ ਸ਼ਰਮ ਰਹਿਣੀ, ਤੇ ਸਹੁਰੇ ਨੂੰਹਾਂ ਦਾ ਧਿਆਨ ਲਗਾਉਣਗੇ ਨੀ। 10 ਸਾਲ ਦੀ ਕੰਨਿਆ ਵਿਆਹ ਦੇਸਣ, ਉਹਨੂੰ ਵਿੱਚ ਡੋਲੀ ਦੇ ਪਾਉਣਗੇ ਨੀ। 12 ਬਰਸ ਦੀ ਹੋ ਕੇ ਜੰਮੇ ਪੁੱਤਰ, ਗੋਦੀ ਚੁੱਕ ਕੇ ਲੋਕ ਖਿਡਾਉਣਗੇ ਨੀ। 25 ਸਾਲ ਦੀ ਪੋਤਰਾ ਵੇਖ ਲੈਸੀ, ਕਲੂ ਕਾਲ ਜਦੋਂ ਜ਼ੋਰ ਪਾਉਣਗੇ ਨੀ। 30 ਸਾਲ ਦੀ ਉਮਰ ਵਿੱਚ ਖਤਮ ਹੋਸੀ, 30 ਸਾਲ ਦੀ ਉਮਰ ਵਿੱਚ ਖਤਮ ਹੋਸੀ, ਥੋੜ੍ਹੀ ਉਮਰ ਲਿਖਾ ਕੇ ਆਉਣਗੇ ਨੀ। ਡਾਕਟਰ ਵੈਦ ਜਹਾਨ ਚ ਬਹੁਤ ਹੋਸਣ, ਅਸਰ ਵਿੱਚੋਂ ਦਵਾਈਆਂ।